ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ Gurudwara saleyana sahib Lassoi। ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। Gurudwara saleyana sahib ਵਿਖੇ ਹਰ ਇੱਕ ਮਹੀਨੇ ਦਸਵੀਂ ਭਰਦੀ ਆ। ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਮੈਂ ਵੀਡੀਓ ਪਾਈਆਂ ਨੇ, ਅਪਲੋਡ ਕੀਤੀਆਂ ਨੇ YouTube ਤੇ। ਅੱਜ ਫੇਰ ਇੱਕ ਹੋਰ ਨਵੀਂ ਵੀਡੀਓ ਪਾਉਣ ਲੱਗਿਆ। ਇਹ ਵੀਡੀਓ Gurudwara saleyana sahib ਵਿਖੇ ਸਫਾਈ, ਸਾਫ ਸਫਾਈ ਦਾ ਸੇਵਾ ਚੱਲ ਰਹੀ ਹੈ, ਜੋ ਕਿ ਦਸਵੀਂ ਵੀ ਆ ਰਹੀ ਆ, ਮੂਹਰੇ ਦੀਵਾਲੀ ਵੀ ਆਉਣੀ ਆ, ਦੁਸਹਿਰਾ ਵੀ ਆ, ਇਸ ਕਰਕੇ ਸਫਾਈ ਚੱਲ ਰਹੀ ਹੈ ਜੀ। ਸਫਾਈ ਦੀ ਸੇਵਾ ਚੱਲ ਰਹੀ ਆ। ਸੋ ਅੰਦਰੋਂ ਤੁਸੀਂ ਦਰਬਾਰ ਸਾਹਿਬ ਦੇਖਿਆ ਹੀ ਹੋਇਆ, ਆਹ ਸਕੈਨਰ ਪਿਆ। ਦਰਬਾਰ ਸਾਹਿਬ ਅੰਦਰੋਂ ਵਧੀਆ ਬਣਿਆ ਹੋਇਆ। ਅੰਦਰੋਂ ਪਹਿਲਾਂ ਵੀ ਦਰਬਾਰ ਸਾਹਿਬ ਦੀ ਸਫਾਈ ਕਰ ਦਿੱਤੀ ਸੀ, ਹੁਣ ਫੇਰ ਕਰਨੀ ਆ ਸਫਾਈ ਦੁਬਾਰਾ ਜੀ। ਦੀਵਾਲੀ ਵੇਲੇ ਕਰਨ ਕਰਨਾਂਗੇ ਕਹਿੰਦੇ ਹਨਾ ਬਾਬਾ ਦੀਪ ਸਿੰਘ ਜੀ। ਅੰਦਰੋਂ ਤਾਂ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ ਦਰਬਾਰ ਸਾਹਿਬ। ਸੋ ਹੁਣ ਇੱਧਰ ਸੱਚਖੰਡ ਸਾਹਿਬ, ਬਹੁਤ ਹੀ ਵਧੀਆ ਸੱਚਖੰਡ ਸਾਹਿਬ ਬਣਿਆ ਹੋਇਆ। ਇੱਧਰ ਭੋਰਾ ਸਾਹਿਬ, ਜਿੱਥੇ ਗੁਰੂ ਸਾਹਿਬਾਨਾਂ ਨੇ ਤਪ ਕੀਤਾ ਸੀ। ਹਰਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ, ਹਰਿਮੰਦਰ ਸਾਹਿਬ। ਭੋਰਾ ਸਾਹਿਬ ਤੋਂ ਬਾਹਰ ਨਿਕਲਦੇ ਹੋਏ ਇੱਧਰ ਫਲਾਹੀ ਸਾਹਿਬ, ਜਿਸ ਦੀ ਗੁਰੂ ਸਾਹਿਬ ਨੇ ਦਾਤਣ ਕੀਤੀ ਸੀ।
ਥੜਾ ਸਾਹਿਬ। ਇੱਧਰ ਮਾਈਆਂ ਸੇਵਾ ਕਰਦੀਆਂ ਹੋਈਆਂ, ਮਨ ਤਨ ਤਨ ਮਨ ਤਨ ਨਾਲ ਸੇਵਾ ਕਰਦੀਆਂ ਮਾਈਆਂ। ਹਰ ਇੱਕ ਮਹੀਨੇ ਇਹਨਾਂ ਨੇ ਸੇਵਾ ਕਰਨ ਆਉਣਾ ਹੀ ਆਉਣਾ ਏ। ਇਸ ਕਰਕੇ ਇਹ ਇੱਥੇ ਹਰ ਇੱਕ ਮਹੀਨੇ ਸੇਵਾ ਕਰਨ ਆਉਂਦੀਆਂ ਨੇ ਜੀ। ਸਾਰਾ ਲੰਗਰ ਹਾਲ ਧੋ ਕੇ ਜਾਂਦੀਆਂ ਨੇ। ਇੱਧਰ ਲੰਗਰ ਹਾਲ, ਇੱਥੇ ਲੰਗਰ ਤਿਆਰ ਹੁੰਦਾ। ਬਰਾਂਡੇ 'ਚ ਰਹਿ ਗਿਆ ਫਰਸ਼ ਲੱਗਣੋਂ। ਲੰਗਰ ਹਾਲ ਦੇ ਵਿੱਚ ਤਾਂ ਫਰਸ਼ ਲੱਗ ਚੁੱਕਿਆ। ਬਹੁਤ ਹੀ ਖੁੱਲ੍ਹਾ ਲੰਗਰ ਹਾਲ ਬਣ ਗਿਆ। ਉੱਧਰ ਫਰਸ਼ ਲੱਗ ਗਿਆ, ਟਾਈਲਾਂ ਲਾਤੀਆਂ ਥੱਲੇ, ਪਲਾਸਟਰ ਹੋ ਚੁੱਕਿਆ ਅੰਦਰੋਂ, ਲਪਾਈ ਦਾ ਕੰਮ ਤਾਂ ਹੋ ਗਿਆ। ਟਾਈਲਾਂ ਲੱਗੀਆਂ ਪਈਆਂ ਨੇ, ਟਾਈਲਾਂ ਲਾਤੀਆਂ। ਫਰਸ਼ ਦਾ ਕੰਮ ਵੀ ਨਿਬੜ ਗਿਆ ਅੰਦਰੋਂ ਅੰਦਰੋਂ ਬਾਹਰੋਂ ਰਹਿੰਦਾ, ਬਰਾਂਡੇ 'ਚ ਫਰਸ਼ ਲੱਗਣਾ ਰਹਿੰਦਾ। ਉਹ ਵੀ ਇੱਕ ਅੱਧੇ ਦਿਨ 'ਚ ਟਾਈਲਾਂ ਲੈ ਕੇ ਆਉਣੀਆਂ ਨੇ, ਇੱਥੇ ਵੀ ਟਾਈਲਾਂ ਹੀ ਲਾਉਣੀਆਂ ਨੇ ਹੁਣ। ਬਾਬਾ ਗੁਰਮੇਲ ਡਾਲੀ ਵਾਲੇ ਦੀਵਾਰਾਂ ਧੋਂਦੇ ਹੋਏ। ਪਿੰਡ ਲਸੋਈ, ਗੁਰਦੁਆਰਾ ਨਾਨਕਸਰ ਸਾਹਿਬ ਸਲਿਆਣਾ, ਪਾਤਸ਼ਾਹੀ ਪਹਿਲੀ ਤੇ ਛੇਵੀਂ ਦਾਤਨ ਫਲਾਹੀ ਸਾਹਿਬ। ਇੱਕ ਓੰਕਾਰ।
ਡਿਓਢੀ ਸਾਹਿਬ।